ਸਤਿ ਸ਼੍ਰੀ ਅਕਾਲ ਦੋਸਤੋ। ਹੜ੍ਹਾਂ ਦੀ ਮਾਰ ਝੱਲ ਰਿਹਾ Punjab ਤੇ ਹੁਣ ਜਿਸ ਜਿਸ ਤਰੀਕੇ ਨਾਲ ਪਾਣੀ ਉਤਰ ਰਿਹਾ ਤਾਂ ਨੁਕਸਾਨ ਦਾ ਜਿਹੜਾ ਜਾਇਜ਼ਾ ਲਾਉਣਾ ਉਹ ਸੌਖਾ ਹੋ ਜਾਊਗਾ। ਪਰ ਤੁਹਾਡੇ ਵਾਸਤੇ ਇੱਕ ਕਾਨੂੰਨਨ ਜਾਣਕਾਰੀ ਇਹ ਹੈ ਕਿ ਤੁਸੀਂ ਜਿਹੜੇ ਵੀ ਲੋਕ ਹੜ੍ਹਾਂ ਦੀ ਮਾਰ ਤੋਂ ਗ੍ਰਸਤ ਨੇ, ਜਿਹੜੇ ਵੀ ਲੋਕ ਹੜ੍ਹਾਂ ਦੀ ਮਾਰ ਦੀਆਂ ਚਪੇੜਾਂ ਝੱਲ ਰਹੇ ਆ, ਉਹ ਲੋਕ ਸਰਕਾਰ ਦੇ ਕੋਲੋਂ ਸਿੱਧੇ ਸਿੱਧੇ ਤੌਰ ਦੇ ਉੱਪਰ ਜਿਹੜਾ ਉਹ ਮੁਆਵਜ਼ਾ ਕਲੇਮ ਕਰ ਸਕਦੇ ਆ। ਇੱਕ ਤਾਂ ਸਰਕਾਰ ਨੇ ਆਪਣੇ ਪੱਧਰ ਦੇ ਉੱਪਰ ਜਿਹੜਾ ਅਨਾਉਂਸਮੈਂਟ ਕੀਤੀ ਹੈ ਕਿ ਭਈ ਮੈਂ 20,000 ਰੁਪਏ ਤੱਕ ਦਾ ਜਿਹੜਾ ਮੁਆਵਜ਼ਾ ਉਹ ਅਸੀਂ ਦੇਵਾਂਗੇ, ਪਰ ਉਹਨੂੰ ਛੱਡ ਕੇ ਤੁਸੀਂ ਉਹ ਮੁਆਵਜ਼ਾ ਵੀ ਤੁਸੀਂ ਮਤਲਬ ਕਲੇਮ ਕਰ ਸਕਦੇ ਹੋ। ਉਹਨੂੰ ਛੱਡ ਕੇ ਜੇ ਤੁਹਾਨੂੰ ਐਂ ਲੱਗਦਾ ਕਿ ਸਾਡਾ ਨੁਕਸਾਨ ਬਹੁਤ ਜ਼ਿਆਦਾ ਤਾਂ ਸਰਕਾਰ ਦੀ ਭਰਪਾਈ ਬਹੁਤ ਘੱਟ ਹੈ, ਤਾਂ ਫਿਰ ਇਸ ਦੇ ਲਈ ਤੁਸੀਂ ਆਪਦੀਆਂ ਨਿਚਲੀਆਂ ਅਦਾਲਤਾਂ ਦੇ ਵਿੱਚ ਇੱਕ ਡੈਮੇਜਿਸ ਦਾ ਜਿਹੜਾ ਸੂਟ ਹੈ ਉਹ ਕਲੇਮ ਕਰ ਸਕਦੇ ਹੋ। ਡੈਮੇਜਿਸ ਦੇ ਸੂਟ ਦੇ ਵਿੱਚ ਉਹ ਸਾਰੀਆਂ ਪਾਰਟੀਆਂ, ਚਾਹੇ ਉਹ BBMB ਹੈ, ਭਾਖੜਾ ਮੈਨੇਜਮੈਂਟ ਪ੍ਰਬੰਧਕ ਬੋਰਡ ਹੈ, ਉਹਦੀ ਗੱਲ ਕਰ ਲਓ, ਜਾਂ ਫਿਰ ਉਹ ਧਿਰਾਂ ਜਿੱਥੋਂ ਜਿਨ੍ਹਾਂ ਵੱਲੋਂ ਇਹ ਪਾਣੀ ਛੱਡਿਆ ਗਿਆ ਹੈ, ਤੁਸੀਂ ਉਹਨਾਂ ਨੂੰ ਪਾਰਟੀ ਬਣਾ ਸਕਦੇ ਹੋ, ਸਰਕਾਰ ਨੂੰ ਪਾਰਟੀ ਬਣਾ ਸਕਦੇ ਹੋ, ਹਰਿਆਣਾ ਸਰਕਾਰ, ਸੈਂਟਰ ਸਰਕਾਰ, ਆਪਣਾ ਹਿਮਾਚਲ ਦੀ ਸਰਕਾਰ, Punjab ਸਰਕਾਰ, ਇਹਨਾਂ ਸਾਰਿਆਂ ਨੂੰ ਜਿਹੜਾ ਉਹ ਪਾਰਟੀ ਬਣਾ ਕੇ ਤੁਸੀਂ ਆਪਦੇ ਨੁਕਸਾਨ ਦੀ ਜਿਹੜੀ ਹੈ ਉਹ ਭਰਪਾਈ ਕਰ ਸਕਦੇ ਹੋ। ਇਹ ਹਵਾ ਹਵਾਈ ਗੱਲ ਨਹੀਂ ਕਰ ਰਹੇ ਦੋਸਤੋ। 2016 ਦੇ ਵਿੱਚ ਸੁਪਰੀਮ ਕੋਰਟ ਨੇ ਜਿਹੜੀ ਹੈ ਉਹ ਇੱਕ ਜਜਮੈਂਟ ਦਿੱਤੀ ਸੀ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹ ਕੋਈ ਕੁਦਰਤੀ ਕਰੋਪੀਆਂ ਨਹੀਂ ਹੈ ਕਿ ਤੁਸੀਂ ਪਾਣੀ ਛੱਡ ਦਿੱਤਾ ਤਾਂ ਫਿਰ ਉਹ ਕੁਦਰਤੀ ਕਰੋਪੀ ਕਹਿ ਕੇ ਤੁਸੀਂ ਆਪਦਾ ਪੱਲਾ ਝਾੜ ਲਓਗੇ। ਇਹਦੇ ਵਿੱਚ ਅਥਾਰਟੀਜ਼ ਜਿਹੜੀਆਂ ਨੇ ਜਾਂ ਫਿਰ ਸੰਬੰਧਿਤ ਜਿਹੜਾ ਪ੍ਰਬੰਧਕ ਬੋਰਡ ਹੈ, ਜਿਹੜਾ ਜਿਹੜਾ ਵੀ ਪਾਣੀ ਨੂੰ ਕੰਟਰੋਲ ਕਰਦਾ ਹੈ, ਉਹ ਸਾਰੇ ਦੇ ਸਾਰੇ ਨੂੰ ਪਾਰਟੀ ਬਣਾ ਕੇ ਉਹਨਾਂ ਤੇ ਕੇਸ ਦਾਇਰ ਕੀਤਾ ਜਾ ਸਕਦਾ ਹੈ ਤੇ ਮੁਆਵਜ਼ਾ ਲਿਆ ਜਾ ਸਕਦਾ। ਤੇ ਜਿਹੜਾ 2016 ਦੀ ਜਜਮੈਂਟ ਦੀ ਮੈਂ ਗੱਲ ਕਰ ਰਿਹਾ ਦੋਸਤੋ, ਉਹਦੇ ਵਿੱਚ ਸੁਪਰੀਮ ਕੋਰਟ ਨੇ 5 ਲੱਖ ਰੁਪਏ ਤੱਕ ਦਾ ਜਿਹੜਾ ਮੁਆਵਜ਼ਾ ਉਹ ਗ੍ਰਾਂਟ ਵੀ ਕੀਤਾ। ਹੁਣ ਇਹ ਹੋਇਆ ਕਿਸ ਤਰ੍ਹਾਂ ਸੀ ਕਿ 1996 ਦੇ ਕਰੀਬ ਗੁਜਰਾਤ ਦੇ ਵਿੱਚ ਡੈਮ ਚੋਂ ਜਿਹੜਾ ਉਹ ਪਾਣੀ ਛੱਡ ਦਿੱਤਾ ਗਿਆ ਸੀ, ਤਾਂ ਉੱਥੇ ਫਿਰ ਜਿਹੜੇ ਬੰਦੇ ਨੇ ਇਹ ਜਿਹੜੇ ਦੋ ਚਾਰ ਬੰਦਿਆਂ ਨੇ ਕੇਸ ਫਾਈਲ ਕੀਤਾ ਸੀ, ਉਹਨਾਂ ਦਾ ਨਾਮ ਸੀ ਵੋਰਾ ਸਦੀਕੀ ਭਾਈ, ਰਾਜਾ ਭਾਈ ਤੇ ਹੋਰਨ ਵਰਸਸ ਸਟੇਟ ਆਫ ਗੁਜਰਾਤ। ਉਹਨਾਂ ਦੇ ਵੱਲੋਂ ਇਹ ਸਿਵਲ ਅਪੀਲ ਨੰਬਰ 1866 2016 ਦੀ ਹੈ। ਇਹਦੇ ਵਿੱਚ ਨਿਚਲੇ ਲੈਵਲ ਤੋਂ ਕੇਸ ਫਾਈਲ ਕੀਤਾ, ਫਿਰ ਉਹ ਉੱਥੋਂ ਹਾਰ ਗਏ ਸੀ, ਉੱਪਰ ਆਏ, ਤਾਂ ਫਿਰ ਜਦੋਂ ਸੁਪਰੀਮ ਕੋਰਟ 'ਚ ਆਏ ਤਾਂ ਸੁਪਰੀਮ ਕੋਰਟ ਨੇ ਫਿਰ ਇਸ ਨੂੰ ਕਲੀਅਰਲੀ ਇਹ ਕਹਿ ਦਿੱਤਾ ਸੀ ਕਿ ਇਹ ਕੋਈ ਐਕਟ ਆਫ ਗੋਡ ਨਹੀਂ ਹੈ, ਕਿਉਂਕਿ ਜਿਹੜਾ ਉਹ ਡੈਮ ਵਾਲੀ ਮਹਿਕਮਾ ਸੀ ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਬਈ ਕੁਦਰਤੀ ਕਰੋਪੀ ਆ, ਐਕਟ ਆਫ ਗੋਡ ਹੈ, ਇਹਦੇ ਵਿੱਚ ਸਾਡਾ ਕੋਈ ਹੱਥ ਨਹੀਂ। ਤੇ ਫਿਰ ਸੁਪਰੀਮ ਕੋਰਟ ਨੇ ਉਹਨੂੰ ਡਿਸਾਈਡ ਕੀਤਾ ਸੀ ਕਿ ਇਹ ਐਕਟ ਆਫ ਗੋਡ ਦੀ ਕੋਈ ਕਰਾਮਾਤ ਨਹੀਂ ਹੈ, ਇਹ ਤੁਹਾਡੀ ਗਲਤੀ ਹੈ, ਤੁਹਾਡੀ ਗਲਤੀ ਦੇ ਕਰਕੇ ਇਹ ਸਾਰਾ ਨੁਕਸਾਨ ਹੋਇਆ। ਤਾਂ ਫਿਰ ਜਿਹੜਾ ਸੰਬੰਧਿਤ ਡੈਮ ਸੀ ਤੇ ਸਰਕਾਰ ਸੀ, ਉਹਨਾਂ ਨੂੰ ਜਿਹੜਾ 5 ਲੱਖ ਰੁਪਏ ਤੱਕ ਦਾ ਜਿਹੜਾ ਹਰਜਾਨਾ ਜਿਹੜਾ ਉਹ ਭਰਨਾ ਪਿਆ ਸੀ ਜਦੋਂ ਤੋਂ ਕੇਸ ਫਾਈਲ ਕੀਤਾ ਸੀ। ਸੋ ਦੋਸਤੋ, ਆਪਦੇ ਕਾਨੂੰਨੀ ਹੱਕਾਂ ਨੂੰ ਲੈ ਕੇ ਜਾਗਰੂਕ ਹੋਵੋ। ਜੇ ਤੁਹਾਨੂੰ ਲੱਗਦਾ ਕਿ ਬਈ ਸਾਡੇ ਨਾਲ ਧੱਕਾ ਹੋਇਆ ਜਾਂ ਫਿਰ ਸਰਕਾਰ ਦੀ ਜਾਂ ਮੈਨੇਜਮੈਂਟ ਦੀ ਗਲਤੀ ਹੈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਹਰ ਸੰਭਵ ਮਦਦ ਕਰਾਂਗੇ, ਚਾਹੇ ਆਨਰੇਬਲ ਹਾਈ ਕੋਰਟ ਦੇ ਵਿੱਚ ਮਸਲਾ ਲੈ ਜਾਣਾ ਹੋਵੇ ਜਾਂ ਫਿਰ ਨਿਚਲੀਆਂ ਲੈਵਲ ਦੇ ਉੱਪਰ। ਜਿਹੜੇ ਦੋਸਤ ਪਟਿਆਲੇ ਦੇ ਨਾਲ ਸੰਬੰਧਿਤ ਹੈ, ਉਹ ਮੇਰੇ ਨਾਲ ਪਟਿਆਲੇ ਰਾਬਤਾ ਕਰ ਸਕਦੇ ਆ ਤੇ ਅਸੀਂ ਜਿਹੜੀ ਹੈ ਉਹ ਇਸ ਕਾਰਵਾਈ ਨੂੰ ਜਿਹੜਾ ਅੰਜਾਮ ਦੇਵਾਂਗੇ। ਮੇਰਾ ਆਪਦਾ ਪਿੰਡ ਰਾਮਪੁਰ ਪੜਤਾ ਇਸ ਮਾਰ ਨਾਲ ਜੂਝ ਰਿਹਾ। ਅਸੀਂ ਖੁਦ ਜਿਹੜਾ ਇਹ ਮਸਲਾ ਕੋਰਟ ਦੇ ਵਿੱਚ ਲੈ ਕੇ ਜਾ ਰਹੇ ਹਾਂ, ਇੱਥੋਂ ਜਿੰਨੇ ਲੋਕਾਂ ਦੀਆਂ ਇੱਥੇ ਫਸਲਾਂ ਡੁੱਬੀਆਂ ਨੇ। ਸੋ ਤੁਸੀਂ ਵੀ ਜੇ ਆਪਦੇ ਲੈਵਲ ਤੇ ਤੁਹਾਨੂੰ ਲੱਗਦਾ ਕਿ ਹਾਂ ਅਸੀਂ ਮੁਆਵਜ਼ਾ ਲੈਣਾ, ਤਾਂ ਜਿਹੜੀਆਂ ਸਰਕਾਰ ਦੀਆਂ ਆਪ ਹੁਦਰੀਆਂ ਕੰਮ ਨੇ ਜਾਂ ਫਿਰ ਜਿਹੜੇ ਬੋਰਡਸ ਬੈਠੇ ਨੇ ਜਿਨ੍ਹਾਂ ਨੇ ਪਾਣੀ ਛੱਡਣਾ ਹੁੰਦਾ ਤੇ ਰੋਕਣਾ ਹੁੰਦਾ, ਉਹਨਾਂ ਦੀ ਜਿਹੜੀ ਆਪ ਹੁਦਰੀਆਂ ਕਾਰਵਾਈਆਂ ਨੇ ਉਹਨਾਂ ਨੂੰ ਨੱਥ ਪਾਉਣੀਆਂ, ਤਾਂ ਫਿਰ ਇਸ ਤਰ੍ਹਾਂ ਦੇ ਜਿਹੜੇ ਆ ਉਹ ਕੰਮ ਸਾਨੂੰ ਜ਼ਰੂਰ ਕਰਨੇ ਚਾਹੀਦੇ ਆ। ਤੁਸੀਂ ਨਾਲ ਜੁੜੇ, ਤੁਹਾਡਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤਾਈਂ ਜਿਹੜੇ ਹੜ੍ਹ ਪ੍ਰਭਾਵਿਤ ਆਪਣੇ ਆਪ ਨੂੰ ਸੰਬੰਧਿਤ ਰੱਖਦੇ ਨੇ, ਤਾਂ ਜੋ ਆਪਾਂ ਉਹਨਾਂ ਦਾ ਟਾਈਮ ਸਿਰ ਜਿਹੜਾ ਉਹ Legal ਪ੍ਰੋਸੀਜਰ ਸ਼ੁਰੂ ਕਰ ਸਕੀਏ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।